ਲਓ ਜੀ, ਇਹ ਵੀਡੀਓ ਸਪੈਸ਼ਲ ਭੈਣਾਂ ਵਾਸਤੇ ਹੈ ਜੀ। ਸਰਦੀਆਂ ਦਾ ਟਾਈਮ ਸ਼ੁਰੂ ਹੋ ਗਿਆ ਜੀ, ਮੇਥੀ ਖਾਣ ਦਾ ਸਾਰਿਆਂ ਨੂੰ ਜੀ ਕਰਦਾ ਜੀ। ਇਹਦੀ ਜਿਹੜੀ ਸਬਜ਼ੀ ਹੁੰਦੀ ਹੈ ਬਹੁਤ ਸਵਾਦ ਲੱਗਦੀ ਹੈ, ਪਰੌਂਠੇ ਵੀ ਬਹੁਤ ਸਵਾਦ ਬਣਦੇ ਨੇ, ਪਰ ਇਹਦੇ ਇੱਕ ਪ੍ਰੋਬਲਮ ਹੈ ਜੀ, ਜਦੋਂ ਇਹ ਚੁੰਡਣੀ ਪੈਂਦੀ ਹੈ ਜੀ ਬਹੁਤ ਔਖਾ ਹੈਗਾ। ਇਹਦਾ ਆਪਾਂ ਤੁਹਾਨੂੰ ਇੱਕ ਆਸਾਨ ਤਰੀਕਾ ਦੱਸਾਂਗੇ, ਤੁਸੀਂ ਮਿੰਟਾਂ ਦੇ ਵਿੱਚ ਜਿੰਨੀਆਂ ਮਰਜ਼ੀਆਂ ਗੁੱਟੀਆਂ ਚੂੰਡ ਲਿਓ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਕਰਨਾ ਕੀ ਜੀ, ਪਕੌੜਿਆਂ ਵਾਲੀ ਜਿਹੜੀ ਛਾਣਨੀ ਹੁੰਦੀ ਹੈ ਆਪਣੀ, ਇਹ ਛਾਣਨੀ ਲੈ ਲਿਓ, ਜਾਂ ਇੱਕ ਦੂਜੀ ਹੁੰਦੀ ਹੈ ਮੋਰਿਆਂ ਵਾਲੀ ਆਪਣੀ ਗੋਲ ਟਾਈਪ ਦੀ, ਉਹ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਕੱਲੀ ਕੱਲੀ ਡੰਡਲ ਚੱਕ ਕੇ ਜੀ ਇਹਦੇ ਵਿੱਚ ਦੀ ਟਪਾਈ ਚੱਲਿਓ ਤੇ ਖਿੱਚੀ ਚੱਲਿਓ ਤੇ ਟਪਾਈ ਚੱਲਿਓ ਤੇ ਖਿੱਚੀ ਚੱਲਿਓ। ਐਨੀ ਆਸਾਨੀ ਦੇ ਨਾਲ ਤੁਸੀਂ ਚੁੰਡੋਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਵੀ ਕਿਹੜੇ ਵੇਲੇ ਆਪਾਂ ਨੇ ਮੇਥੀ ਦੀ ਗੁੱਟੀਆਂ ਨੇ ਜਿਹੜੀਆਂ ਆਪਾਂ ਉਹ ਰੈਡੀ ਕਰ ਲਈਆਂ। ਜਿੰਨੀ ਮਰਜ਼ੀ ਮੇਥੀ ਹੋਵੇ ਜੀ, ਤੁਸੀਂ ਦਸ ਮਿੰਟਾਂ ਦੇ ਵਿੱਚ ਚੂੰਡ ਕੇ ਤਿਆਰ ਕਰ ਲਓਗੇ। ਲਓ ਜੀ, ਆਪਾਂ ਇਹਦੇ ਵਿੱਚ ਦੀ ਪਾ ਪਾ ਕੇ ਖਿੱਚੀ ਚੱਲਾਂਗੇ, ਜਿਹੜੀ ਆਪਣੀ ਮੇਥੀ ਦੇ ਪੱਤੇ ਨੇ ਜੀ ਉਹ ਆਪਣੀ ਛਾਣਨੀ ਦੇ ਵਿੱਚ ਰਹੀ ਜਾਣਗੇ। ਲਓ ਜੀ, ਜਿਹੜੀਆਂ ਇਹ ਡੰਡਲਾਂ ਨੇ ਜੀ ਇੱਕ ਪਾਸੇ ਰਹਿ ਜਾਣਗੀਆਂ ਸਾਰੀਆਂ ਤੇ ਪੱਤੇ ਇੱਕ ਪਾਸੇ ਰਹਿ ਜਾਣਗੇ। ਜਿੰਨੀ ਮਰਜ਼ੀ ਤੁਸੀਂ ਮੇਥੀ ਚੁੰਡੀ ਚੱਲਿਓ ਤੇ ਇਹਦੀ ਆਪਾਂ ਜੀ ਸਬਜ਼ੀ ਵੀ ਬਣਾਵਾਂਗੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਐਨੀ ਸਵਾਦ ਤੇ ਟੇਸਟੀ ਬਣਦੀ ਹੈ। ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।